ਆਪਣਾ ਕਿੱਦਾਂ ਪ੍ਰੋਗਰਾਮ
ਹਾਂਜੀ,
ਆਪਣਾ ਪ੍ਰੋਗਰਾਮ ਕਿੱਦਾਂ ਬਣਿਆ ਸੰਗਰੂਰ ਦਾ?
ਅੱਜ ਅਸੀਂ ਸੰਗਰੂਰ ਵਿਖੇ ਕਿਸਾਨ ਮਜ਼ਦੂਰ ਜਥੇਬੰਦੀਆਂ ਇੱਥੇ ਇੱਕ ਵਿਸ਼ਾਲ ਰੈਲੀ ਕਰ ਰਹੇ ਹਾਂ ਕਿ ਜੋ ਬੇਜ਼ਮੀਨੇ ਕਿਰਤੀ ਲੋਕਾਂ ਤੇ, ਬੇਘਰੇ ਲੋਕਾਂ ਤੇ ਜੋ ਅਤਿਆਚਾਰ ਕਰ ਰਹੀ ਆ ਭਗਵੰਤ ਮਾਨ ਦੀ ਸਰਕਾਰ, ਅੱਜ ਸੰਗਰੂਰ ਵਿੱਚ ਆਮ ਆਦਮੀ ਪਾਰਟੀ ਦੀ ਰਾਜਧਾਨੀ ਤੇ ਹਿੱਕ ਤੇ ਮੂੰਗ ਦਲਣ ਆਏ ਆ ਸਾਰੇ ਲੋਕ ਇਹ, ਕਿਉਂਕਿ ਇਹ ਸਰਕਾਰ ਜੋ ਇਹਨਾਂ ਸਾਡੇ ਆਮ ਪੰਜਾਬੀਆਂ ਨਾਲ ਵਾਅਦਾ ਕਰਕੇ ਆਈ ਸੀ, ਉਹ ਇਹਨਾਂ ਵਾਅਦਿਆਂ ਤੋਂ ਮੁਨਕਰ ਹੋ ਗਈ ਹੈ। ਸਾਡੇ ਮੁਲਾਜ਼ਮ ਇਹਨਾਂ ਤੋਂ ਦੁਖੀ ਹੈ, ਮਜ਼ਦੂਰ ਦੁਖੀ ਹੈ, ਕਿਸਾਨ ਦੁਖੀ ਹੈ। ਸੋ ਅੱਜ ਸਾਰਾ ਪੰਜਾਬ ਆ ਜਿਹੜਾ ਇਸ ਸਰਕਾਰ ਤੋਂ ਪੂਰਾ ਦੁਖੀ ਹੈ। ਪਿੱਛੇ ਜੇ ਸਾਡੇ ਜੋ ਬੇਜ਼ਮੀਨੇ ਕਿਰਤੀ ਮਜ਼ਦੂਰ ਲੋਕ ਸੀਗੇ, ਉਹਨਾਂ ਨੂੰ ਇਹਨਾਂ ਨੇ ਜੇਲ੍ਹਾਂ ਵਿੱਚ ਡੱਕਿਆ ਔਰ ਅਜੇ ਤੱਕ ਵੀ ਕਾਫੀ ਸਾਥੀ ਸਾਡੇ ਜੇਲ੍ਹਾਂ ਦੇ ਵਿੱਚ ਹੈ। ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਇਹਨਾਂ ਬੇਲੋੜੀਆਂ ਅਣ ਐਲਾਨੀਆਂ ਜਿਹੜੀਆਂ ਸਾਡੇ ਤੇ ਪਾਬੰਦੀਆਂ ਲਾਈਆਂ ਜਥੇਬੰਦੀਆਂ ਤੇ, ਕਿ ਅਸੀਂ ਕੋਈ ਧਰਨਾ ਮੁਜ਼ਾਹਰਾ ਨਹੀਂ ਦੇ ਸਕਦੇ, ਅਸੀਂ ਕੋਈ ਪ੍ਰੋਗਰਾਮ ਨਹੀਂ ਦੇ ਸਕਦੇ ਪੰਜਾਬ ਦੇ ਵਿੱਚ। ਅਸੀਂ ਅੱਜ ਮੁੱਖ ਮੰਤਰੀ ਨੂੰ ਕਹਿ ਦੇਣਾ ਚਾਹੁੰਦੇ ਹਾਂ ਕਿ ਮਾਨ ਸਾਹਿਬ, ਅਸੀਂ ਜੇ ਤੁਹਾਨੂੰ ਹਰਾ ਪੈਨ ਫੜਾ ਸਕਦੇ, ਖੋਹਣ ਵੀ ਜਾਣਦੇ ਹਾਂ। ਅੱਜ ਪੰਜਾਬ ਦੇ ਲੋਕ, ਪੰਜਾਬ ਦੇ ਕਿਸਾਨ, ਪੰਜਾਬ ਦੇ ਮਜ਼ਦੂਰ ਸੜਕਾਂ ਤੇ ਆ ਚੁੱਕੇ ਆ। ਬੇਰੁਜ਼ਗਾਰ ਸਾਡੇ ਜੇ ਕੋਈ ਆਪਦੇ ਹੱਕਾਂ ਦੀ ਮੰਗ ਕਰਦੇ ਆ ਤਾਂ ਵੀ ਉਹਨਾਂ ਨੂੰ ਛੱਲੀਆਂ ਵਾਂਗ ਕੁੱਟਿਆ ਜਾਂਦਾ ਹੈ। ਔਰ ਜਿਹੜਾ ਤੁਸੀਂ ਵਾਅਦਾ ਸਾਡੀਆਂ ਬੀਬੀਆਂ ਨਾਲ ਕੀਤਾ ਸੀ ਹਜ਼ਾਰ ਰੁਪਏ ਮਹੀਨੇ ਦਾ, ਉਹਦੇ ਤੋਂ ਵੀ ਤੁਸੀਂ ਮੁਨਕਰ ਹੋਏ। ਸੋ ਤੁਸੀਂ ਹਰ ਫੈਸਲੇ ਤੇ ਤੁਹਾਨੂੰ ਯੂ ਟਰਨ ਲੈਣਾ ਪੈਂਦਾ। ਸੋ ਅੱਜ ਵੀ ਅਸੀਂ ਪੰਜਾਬ ਦੇ ਉਹ ਸਾਰੇ ਲੋਕ ਔਰ ਚੇਤਨ ਦਿਮਾਗ ਅਸੀਂ ਲੋਕ ਅੱਜ ਇਕੱਤਰ ਹੋਏ ਆ ਕਿ ਇਹ ਜਿਹੜੀ ਸੰਗਰੂਰ ਨੂੰ ਇਹ ਰਾਜਧਾਨੀ ਸਮਝਦੇ ਆਮ ਆਦਮੀ ਪਾਰਟੀ ਵਾਲੇ, ਅਸੀਂ ਇਹਨਾਂ ਦਾ ਪਿੱਟ ਸਿਆਪਾ ਕਰਨ ਵਾਸਤੇ ਕਿ ਪੰਜਾਬ ਦਾ ਅੱਜ ਹਰ ਉਹ ਕਿਰਤੀ ਲੋਕ ਜਿਨ੍ਹਾਂ ਕੋਲੇ ਰਹਿਣ ਨੂੰ ਘਰ ਨਹੀਂ ਹੈ, ਜਿਨ੍ਹਾਂ ਕੋਲੇ ਕੋਈ ਜ਼ਮੀਨ ਨਹੀਂ ਹੈ, ਇਹ ਵੀ ਅਸੀਂ ਲੋਕ ਸਾਰੇ ਪੰਜਾਬ ਦੇ ਜੰਮੇ ਆ। ਔਰ ਇਹ ਬੇਜ਼ਮੀਨੇ ਲੋਕ ਜਿਨ੍ਹਾਂ ਕੋਲੇ ਜ਼ਮੀਨ ਦਾ ਇੱਕ ਵੀ ਟੁਕੜਾ ਨਹੀਂ, ਜਦੋਂ ਅਸੀਂ ਆਪਦੇ ਸੰਘਰਸ਼ ਦੀ ਬਿਗਲ ਵਜਾਉਣੇ ਆ ਤਾਂ ਸਾਡੇ ਲੋਕਾਂ ਨੂੰ ਛੱਲੀਆਂ ਵਾਂਗ ਕੁੱਟਿਆ ਜਾਂਦਾ ਹੈ। ਸੋ ਅੱਜ ਤੁਹਾਡੇ ਮਾਧਿਅਮ ਰਾਹੀਂ ਇਹ ਸਰਕਾਰ ਨੂੰ ਚੈਲੰਜ ਕਰਦੇ ਆ ਕਿ ਅੱਜ ਇਹ ਸੰਗਰੂਰ ਦੇ ਵਿੱਚ ਤੁਹਾਡੀ ਰਾਜਧਾਨੀ ਤੇ ਅੱਜ ਅਸੀਂ ਹਿੱਕ ਤੇ ਮੂੰਗ ਦਲਣ ਆਏ ਆ। ਉਹ ਦਿਨ ਦੂਰ ਨਹੀਂ ਜਦੋਂ ਅਸੀਂ ਪੰਜਾਬ ਦੇ ਹਰ ਜ਼ਿਲ੍ਹੇ 'ਚ ਪੰਜਾਬ ਦੀ ਰਾਜਧਾਨੀ ਵੀ ਘੇਰਾਂਗੇ ਔਰ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਸਾਡੇ ਆਮ ਕਿਰਤੀ ਲੋਕ ਆ ਜਿਹੜੇ ਤੁਹਾਡਾ ਦਿਵਾਲਾ ਕੱਢਣਗੇ।
ਕਿ ਪਹਿਲਾਂ ਵੀ ਜਿਹੜੀਆਂ ਨੇ ਵੱਖ-ਵੱਖ ਪਾਰਟੀਆਂ ਸੱਤਾ 'ਚ ਰਹੀਆਂ ਨੇ, ਤੁਸੀਂ ਦੇਖਿਆ ਹੋਣਾ ਕਿ ਕਿਸੇ ਨੇ ਔਰਤਾਂ ਨੂੰ ਇਸ ਤਰ੍ਹਾਂ ਦੇ ਜੇਲ੍ਹਾਂ 'ਚ ਨਹੀਂ ਡੱਕਿਆ ਸੀਗਾ। ਸਾਡੀ ਭੈਣ ਬਿੰਦੂ ਬੈਠੀ ਆ, ਸਕੂਲ ਦਾ ਮਾਮਲਾ ਚੱਲਦਾ ਸੀਗਾ, ਸਾਡੀਆਂ ਔਰਤਾਂ ਨੂੰ ਪਰਸਨਲੀ ਕੁੱਟਿਆ ਮਾਰਿਆ ਗਿਆ, ਲੀਡਰਾਂ ਨੂੰ ਟਾਰਗੇਟ ਕੀਤਾ ਗਿਆ। ਤੇ ਇਹੀ ਅਸੀਂ ਹੁਣ ਦੇਖਿਆ ਕਿ ਜਦੋਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਲੋਕ ਆਪਣੇ ਹਿੱਸੇ ਦੀ ਲੜਾਈ ਜਿਹੜੀ ਲੜ ਰਹੇ ਸੀ, ਉਹਦੇ ਲਈ ਸੜਕਾਂ ਤੇ ਆਏ ਤੇ ਸਾਡੀਆਂ ਔਰਤਾਂ ਦੇ ਜਿਹੜੀਆਂ ਨੇ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਗਿਆ। ਤਾਂ ਭਗਵੰਤ ਮਾਨ, ਤੈਨੂੰ ਇਹ ਯਾਦ ਰਹਿਣਾ ਚਾਹੀਦਾ ਕਿ ਮੁਗਲਾਂ ਦੇ ਵੇਲੇ ਜਦੋਂ ਇੱਕ ਕਹਾਵਤ ਸੀ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਮੰਨੂ ਜਿਉਂ ਜਿਉਂ ਸਾਨੂੰ ਵੱਢਦਾ ਅਸੀਂ ਦੂਣ ਸਵਾਏ ਹੋਏ। ਤੂੰ ਸਾਡੀਆਂ ਭੈਣਾਂ ਨੂੰ ਜੇਲ੍ਹਾਂ 'ਚ ਵੀ ਬੰਦ ਕਰਕੇ ਵੇਖ ਲਿਆ। ਅੱਜ ਦੇਖ, ਇਸ ਪੰਡਾਲ ਦੇ ਵਿੱਚ ਬਰਾਬਰ ਦੀ ਗਿਣਤੀ ਦੇ ਵਿੱਚ ਸਾਡੀਆਂ ਔਰਤਾਂ ਆਈਆਂ ਨੇ ਤੇਰੀ ਇਸ ਐਲਾਨ ਜਿਹੜੀ ਅਣਐਲਾਨੀ ਐਮਰਜੈਂਸੀ ਨੂੰ ਜਿਹੜੀ ਚੁਣੌਤੀ ਦੇਣ ਦੇ ਲਈ। ਇਸ ਲਈ ਇਹ ਤੇਰਾ ਵਹਿਮ ਆ ਜਿਹੜਾ, ਉਹ ਅਗਲੇ ਸਮੇਂ ਦੇ ਵਿੱਚ ਪੰਜਾਬ ਦੇ ਲੋਕ ਦੁਬਾਰਾ ਕੱਢਣਗੇ, ਕਿਉਂਕਿ ਤੈਨੂੰ ਇਹ ਸ਼ਾਇਦ ਪਤਾ ਨਹੀਂ ਕਿ ਤੂਫਾਨਾਂ ਤੇ ਬੰਨ ਨਹੀਂ ਲਾਇਆ ਜਾ ਸਕਦਾ, ਪਾਣੀ ਦੇ ਵਹਿਣ ਨੂੰ ਬੰਨ ਨਹੀਂ ਲਾਇਆ ਜਾ ਸਕਦਾ। ਇਹ ਬੰਨ ਉਦੋਂ ਮੋਦੀ ਵੀ ਨਹੀਂ ਲਾ ਸਕਿਆ ਸੀ ਜਦੋਂ ਤਿੰਨ ਕਾਨੂੰਨ ਲੈ ਕੇ ਆਏ ਸੀ, ਤੇ ਅੱਜ ਤੂੰ ਪੰਜਾਬ ਨੂੰ ਉਸੇ ਰਾਹ ਦੇ ਉੱਤੇ ਲਗਾ ਰਿਹਾ, ਤਾਂ ਪੰਜਾਬ ਦੇ ਲੋਕ ਇਹਨੂੰ ਬਿਲਕੁਲ ਬਰਦਾਸ਼ਤ ਨਹੀਂ ਕਰਨਗੇ, ਉਸੇ ਤਰ੍ਹਾਂ ਦੇ ਨਾਲ ਤੇਰਾ ਬਿਸਤਰਾ ਗੋਲ ਕਰਨਗੇ। ਇੰਨੀਆਂ ਗੱਲਾਂ ਕਹਿੰਦੀ ਮੈਂ ਆਪਣੀ ਥਾਂ ਲੈਣੀ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਹਮੇਸ਼ਾ ਲੜਦੇ ਲੋਕਾਂ ਦੀ।
ਪੰਜਾਬ ਲੋਕ ਸੱਭਿਆਚਾਰਕ ਮੰਚ ਭਾਜੀ ਗੁਰਸ਼ਰਨ ਸਿੰਘ ਜੀ ਹੋਰਾਂ ਦੇ ਪਹਿਲ ਕਦਮੀ ਦੇ ਨਾਲ ਉਹਨਾਂ ਦੀ ਪ੍ਰਧਾਨਗੀ ਦੇ ਵਿੱਚ ਬਣਾਈ ਗਈ ਜਥੇਬੰਦੀ ਪਲਸ ਮੰਚ ਦੇ ਵੱਲੋਂ ਅੱਜ ਦੀ ਤੁਹਾਡੀ ਏਕਤਾ ਨੂੰ, ਤੁਹਾਡੀ ਸਾਂਝ ਨੂੰ ਮਜ਼ਦੂਰਾਂ, ਕਿਸਾਨਾਂ, ਮੁਲਾਜ਼ਮਾਂ, ਵਿਦਿਆਰਥੀਆਂ, ਰੰਗਕਰਮੀਆਂ, ਸਾਹਿਤਕਾਰਾਂ, ਔਰਤਾਂ, ਦਲਿਤ ਵਰਗ, ਲੁੱਟੇ ਕੁੱਟੇ ਜਾਂਦੇ ਸਾਰੇ ਛੋਟੇ ਦੁਕਾਨਦਾਰ ਤੇ ਸਾਡੇ ਰਿਟਾਇਰ ਹੋਏ ਮੁਲਾਜ਼ਮ ਜਿਹੜੇ ਅੱਜ ਉਹ ਵੀ ਬਹੁਤ ਬੁਰੀ ਤਰ੍ਹਾਂ ਦੇ ਨਾਲ ਕਿੰਨੇ ਮਸਲਿਆਂ ਨਾਲ ਜੂਝ ਰਹੇ ਨੇ, ਉਹਨਾਂ ਸਭਨਾਂ ਦੀ ਸਾਂਝੀ ਗਲਵੱਕੜੀ ਨੂੰ, ਉਹਨਾਂ ਸਭਨਾਂ ਦੀ ਸਾਂਝੀ ਡਿਊਟੀ ਨੂੰ ਅਸੀਂ ਪਲਸ ਮੰਚ ਵੱਲੋਂ ਸਲਾਮ ਕਰਦੇ ਹਾਂ। ਭਾਈ ਮੰਨਾ ਸਿੰਘ ਗੁਰਸ਼ਰਨ ਭਾਜੀ ਹੋਰਾਂ ਨੇ ਪੰਜਾਬ ਹੀ ਨਹੀਂ, ਦੇਸ਼ ਵਿਦੇਸ਼ ਦੇ ਕੋਨੇ-ਕੋਨੇ ਤੇ ਜਾ ਕੇ ਦਹਾਕਿਆਂ ਪਹਿਲਾਂ ਲੋਕਾਂ ਨੂੰ ਚੁਕੰਨੇ ਕੀਤਾ ਸੀ ਕਿ ਇੱਕ ਜੰਗ, ਜਿਹੜੀ ਜੰਗ ਗਦਰੀ ਬਾਬਿਆਂ ਨੇ ਭਗਤ ਸਰਬ ਸਰਾਭਿਆਂ ਨੇ ਲੜੀ ਸੀ, ਉਹ ਜੰਗ ਅਧੂਰੀ ਹੈ। ਉਹ ਜੰਗ ਕਵੀਆਂ ਨੂੰ, ਲੇਖਕਾਂ ਨੂੰ, ਨਾਟਕਕਾਰਾਂ ਨੂੰ, ਕਿਰਤੀਆਂ ਤੇ ਕਿਸਾਨਾਂ ਨੂੰ, ਵਿਦਿਆਰਥੀਆਂ ਤੇ ਨੌਜਵਾਨਾਂ ਨੂੰ ਇਕਜੁੱਟ ਹੋ ਕੇ ਲੜਨੀ ਪੈਣੀ ਹੈ। ਇਸੇ ਕਰਕੇ ਸਾਡੀ ਸੰਸਥਾ ਨੇ ਪੰਜਾਬ ਦੇ ਕੋਨੇ-ਕੋਨੇ 'ਚ ਭਗਤ ਸਿੰਘ ਦਾ ਨਾਟਕ ਇਨਕਲਾਬ ਜਿੰਦਾਬਾਦ ਲੈ ਕੇ ਗਏ। ਇਸੇ ਕਰਕੇ ਅਸੀਂ ਨਾਟਕ ਦੁੱਲੇ ਭੱਟੀ ਦਾ ਧਮਕ ਨਗਾਰੇ ਦੀ ਲੈ ਕੇ ਗਏ। ਇਸੇ ਕਰਕੇ ਅਸੀਂ ਨਾਟਕ ਲੈ ਕੇ ਗਏ ਕਿ ਕਿਵ ਕੂੜੇ ਟੁੱਟੇ ਪਾਲ, ਇਹ ਝੂਠ ਦੀ ਕੰਧ ਕਿੰਜ ਟੁੱਟੇ। ਸਰਹੰਦ ਦੀਆਂ ਕੰਧਾਂ ਤੋਂ ਲੈ ਕੇ, ਮਾਈ ਭਾਗੋ ਤੋਂ ਲੈ ਕੇ, ਇਹ ਕੰਧ ਭੰਨਣ ਵਾਸਤੇ ਇਸ ਧਰਤੀ ਦੀਆਂ ਧੀਆਂ ਮੈਦਾਨ 'ਚ ਨੇ, ਬਹਾਦਰ ਔਰਤਾਂ ਮੈਦਾਨ ਦੇ ਵਿੱਚ ਨੇ। ਤੇ ਉਸੇ ਜੰਗ ਨੂੰ ਅੱਗੇ ਤੋਰਦੇ ਹੋਏ ਇੱਕ ਨਵਾਂ ਵਰਕਾ ਅੱਜ ਸੰਗਰੂਰ ਦੀ ਦਾਣਾ ਮੰਡੀ 'ਚ ਸਾਂਝੀਆਂ ਕਲਮਾਂ ਨਾਲ, ਸਾਂਝੇ ਤਣੇ ਹੋਏ ਮੁੱਕਿਆਂ ਦੇ ਨਾਲ ਲਿਖਿਆ ਜਾ ਰਿਹਾ ਹੈ। ਇਹ ਦੱਸਿਆ ਜਾ ਰਿਹਾ ਹੈ ਕਿ ਇਹ ਸੰਗਰੂਰ ਦੀ ਇਹ ਧਰਤੀ ਏ, ਤੈਥੋਂ ਥੋੜੇ ਕਿਲੋਮੀਟਰ ਦੂਰ ਸੁਨਾਮ ਦੇ ਲਾਗੇ ਪੈਦਾ ਹੋਈ ਸੀ ਬੀਬੀ ਗੁਲਾਬ ਕੌਰ। ਉਹਦਾ ਸੌ ਸਾਲਾ ਚੱਲ ਰਿਹਾ ਹੈ। ਉੱਨੀ ਸੌ ਪੱਚੀ ਚ ਵਿਛੜੀ ਸੀ ਆਪਣੇ ਕੋਲੋਂ, ਦੋ ਹਜ਼ਾਰ ਪੱਚੀ ਆ ਗਿਆ ਹੈ। ਉਹਦੇ ਜਨਮ ਦਿਹਾੜੇ ਤੋਂ ਲੈ ਕੇ ਉਹਦੇ ਵਿਛੋੜੇ ਤੱਕ ਨੂੰ ਸਾਰੀ ਦੁਨੀਆ ਦੇ ਲੋਕ ਯਾਦ ਕਰ ਰਹੇ ਨੇ। ਅੱਜ ਸੰਗਰੂਰ ਦੀ ਧਰਤੀ ਤੇ ਜੁੜੀਆਂ ਹੋਈਆਂ ਬਹਾਦਰ ਮਾਵਾਂ ਤੇ ਭੈਣਾਂ, ਦੱਬੇ ਕੁਚਲੇ ਲੋਕ ਆਪਣੀ ਉਸ ਬਹਾਦਰ ਭੈਣ ਤੋਂ ਇਹ ਪ੍ਰੇਰਨਾ ਲੈਣਗੇ ਕਿ ਜਿਸ ਮੌਕੇ ਉਹਦਾ ਵਿਆਹ ਕੀਤਾ ਗਿਆ ਨਾਲ ਦੇ ਲੱਗਦੇ ਪਿੰਡ ਜਥੇਪੜ ਦੇ ਮਾਨ ਸਿੰਘ ਦੇ ਨਾਲ, ਉਹ ਉਹਨੂੰ ਮਨੀਲਾ ਲੈ ਗਿਆ, ਮਨੀਲਾ ਤੋਂ ਕਹਿੰਦਾ ਅਮਰੀਕਾ ਲੈ ਕੇ ਜਾਊਂਗਾ, ਪਰ ਉਹਨੇ ਕਿਹਾ ਕਿ ਗਦਰੀ ਚੱਲੇ ਨੇ ਵਤਨ ਨੂੰ, ਮੁਲਕ ਨੂੰ ਆਜ਼ਾਦ ਕਰਾਉਣ ਕਰਕੇ, ਅਸੀਂ ਤਾਂ ਸਰਾਭੇ ਹੋਰਾਂ ਦੇ ਨਾਲ ਜਾਣਾ ਹੈ। ਉਹਦੇ ਘਰ ਵਾਲੇ ਮਾਨ ਸਿੰਘ ਨੇ ਵੀ ਨਾਂ ਲਿਖਾਤਾ। ਜਦੋਂ ਜਹਾਜ਼ 'ਚ ਪੈਰ ਧਰਨ ਲੱਗਿਆ, ਪਿੱਛੇ ਮੁੜ ਗਿਆ ਤੇ ਉਹਨੇ ਕਿਹਾ ਕਿ ਜਦੋਂ ਮੈਂ ਨਹੀਂ ਜਾਣਾ ਤਾਂ ਤੂੰ ਵੀ ਨਹੀਂ ਜਾਣਾ, ਤੇ ਔਰਤ ਦਾ ਕੋਈ ਕੰਮ ਨਹੀਂ ਜਦੋਂ ਬੰਦੇ ਨੇ ਨਹੀਂ ਜਾਣਾ। ਤਾਂ ਔਰਤ ਨੇ ਕਿਹਾ, ਗੁਲਾਬ ਕੌਰ ਨੇ ਕਿਹਾ, ਤੂੰ ਨਹੀਂ ਜਾਣਾ ਨਾ ਜਾ। ਬੀਬੀ ਗੁਲਾਬ ਕੌਰ ਚੱਲੀ ਹੈ ਗਦਰੀ ਸਾਥੀਆਂ ਦੇ ਨਾਲ। ਉਸ ਭੈਣ ਨੂੰ ਯਾਦ ਕਰਦੇ ਹੋਏ ਅੱਜ ਸੰਗਰੂਰ ਦੀ ਧਰਤੀ ਦੇ ਉੱਤੇ ਤੁਹਾਡਾ ਇਹ ਏਕਾ, ਤੁਹਾਡਾ ਜੋੜ ਮੇਲ ਇਸ ਗੱਲ ਨੂੰ ਸਾਬਤ ਕਰਦਾ ਹੈ ਕਿ ਉਹ ਪੈੜਾਂ ਕਿਤੇ ਨਹੀਂ ਜਾਂਦੀਆਂ, ਉਹਨਾਂ ਪੈੜਾਂ ਨੂੰ ਸਲਾਮ ਕਰਨ ਵਾਲੇ ਅੱਗੇ ਹੀ ਨੇ। ਪਿੰਡ ਪਿੰਡ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਸਾਥੀਆਂ ਨੂੰ ਪਿੰਡ ਪਿੰਡ ਕੁੱਟ ਕੇ ਦੇਖ ਲਿਆ, ਵੀਹ ਇੱਕੀ ਤਰੀਕ ਨੂੰ ਦੱਬ ਕੇ ਤੇ ਦੇਖ ਲਿਆ, ਤੇ ਅੱਜ ਦੇ ਸਮੇਂ ਦੇ ਅੰਦਰ ਉਹ ਜਿਉਂਦ ਹੋਵੇ, ਉਹ ਚੌਕੇ ਪਿੰਡ ਹੋਵੇ, ਉਹ ਭਾਵੇਂ ਜਾਲਾ ਹੋਵੇ, ਉਹ ਇਸੇ ਤਰ੍ਹਾਂ ਗੁਰਦਾਸਪੁਰ ਦੀ ਧਰਤੀ ਹੋਵੇ, ਜਿੱਥੇ ਕਿਤੇ ਵੀ ਲੋਕ ਆਪਣੇ ਹੱਕਾਂ ਲਈ ਆਵਾਜ਼ ਬੁਲੰਦ ਕਰਦੇ ਨੇ, ਉਹਨਾਂ ਦੇ ਉੱਤੇ ਇਸੇ ਦਾ ਜ਼ਬਰ ਦਾ ਕਹਾੜਾ ਚਲਾਇਆ ਜਾ ਰਿਹਾ ਹੈ। ਆਦੀਵਾਸੀਆਂ ਦੇ ਉੱਤੇ ਵੱਡਾ ਜ਼ੁਲਮ ਕਰਨਾ, ਕਸ਼ਮੀਰ ਦੇ ਲੋਕਾਂ ਨੂੰ ਕੁੱਟਣਾ, ਫਲਸਤੀਨ ਦੇ ਲੋਕਾਂ ਨੂੰ ਕੁੱਟਣਾ, ਉਹੀ ਜਾਬਰ ਹੱਲਾ ਤੁਹਾਡੇ ਚੁੱਲ੍ਹੇ ਚੌਂਕੇ ਤੱਕ ਆ ਗਿਆ ਹੈ। ਪਲਸ ਮੰਚ ਤੁਹਾਨੂੰ ਇਸ ਗੱਲ ਤੋਂ ਖਬਰਦਾਰ ਕਰਦਾ ਹੈ ਕਿ ਪੰਜਾਬ ਵਾਸੀਓ, ਗਦਰੀ ਬਾਬਿਆਂ ਦੇ ਮੇਲੇ ਲੱਗਣ ਤੋਂ ਬੰਦ ਕਰਨੇ ਨੇ, ਭਗਤ ਸਿੰਘ ਦਾ ਮੇਲਾ ਲੱਗਣਾ ਬੰਦ ਕਰਨਾ ਇਹਨਾਂ ਨੇ। ਇਹਨਾਂ ਨੇ ਨਹੀਂ ਮਨਾਉਣ ਦੇਣਾ ਗੁਰਸ਼ਰਨ ਭਾਜੀ ਦਾ ਦਿਹਾੜਾ। ਇਸ ਕਰਕੇ ਉੱਠ ਕੇ ਖੜੇ ਹੋ ਜਾਓ। ਹਰ ਗਲੀ, ਹਰ ਚੁੱਲ੍ਹੇ ਚੌਂਕੇ, ਹਰ ਪਿੰਡ ਦੇ ਵਿੱਚੋਂ ਪਹਿਲਾ ਕੰਮ ਹੈ ਜਥੇਬੰਦੀ ਚ ਆਉਣਾ, ਦੂਸਰਾ ਕੰਮ ਹੈ ਆਪਣਾ ਕਦਮ ਤੇ ਚੱਕਣ ਵਾਸਤੇ ਝੰਡੇ ਨੂੰ ਹੱਥ ਪਾਉਣਾ, ਸੰਘਰਸ਼ਾਂ ਦੇ ਰਾਹ ਤੇ ਅੱਗੇ ਆਉਣਾ। ਇਸ ਕਰਕੇ ਪਲਸ ਮੰਚ ਇਸ ਗੱਲ ਨੂੰ ਖਬਰਦਾਰ ਕਰਦਾ ਹੈ ਕਿ ਜਿਵੇਂ ਬਿਨਾਂ ਮੁਕੱਦਮਾ ਚਲਾਏ ਜੇਲ੍ਹਾਂ ਸਿੱਟੇ ਹੋਏ ਲੋਕ ਨੇ, ਇਸੇ ਤਰ੍ਹਾਂ ਇਕੱਲੇ ਇਕੱਲੇ ਲੋਕਾਂ ਨੂੰ ਕੁੱਟਣਗੇ। ਇਹਦੇ ਲਈ ਜ਼ਰੂਰਤ ਹੈ ਇਸ ਗੱਲ ਦੀ ਕਿ ਸੰਗਰੂਰ ਦੀ ਧਰਤੀ ਤੋਂ ਇੱਕ ਕਸਮ ਖਾ ਕੇ ਜਾਈਏ ਕਿ ਇਸ ਚੋਟੀ ਨੂੰ ਹੋਰ ਮਜ਼ਬੂਤ ਕਰਾਂਗੇ ਤੇ ਇਸ ਯੁੱਧ ਨੂੰ ਅੱਗੇ ਲੈ ਕੇ ਜਾਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸਭ ਤੋਂ ਪਹਿਲਾਂ ਡੈਮੋਕ੍ਰੈਟਿਕ ਟੀਚਰਸ ਫਰੰਟ ਵੱਲੋਂ, ਪੰਜਾਬ ਦੇ ਅਧਿਆਪਕਾਂ ਤੇ ਮੁਲਾਜ਼ਮਾਂ ਵੱਲੋਂ ਸਲਾਮ ਕਰਦੇ ਆ ਤੁਹਾਡੀ ਇਸ ਸਿਰੜ ਨੂੰ ਕਿ ਜੇ ਹਾਕਮਾਂ ਨੇ ਭਾਜੀ ਪਾਈ ਆ ਤਾਂ ਤੁਸੀਂ ਉਸ ਭਾਜੀ ਨੂੰ ਉੱਨੀਆਂ ਦਾ ਇੱਕੀ ਨਹੀਂ ਸਗੋਂ ਇਕੱਤੀ ਪਾ ਕੇ ਮੋੜਨ ਵਾਸਤੇ ਇੱਥੇ ਇਕੱਠੇ ਹੋਏ ਹੋ। ਸ਼ਾਇਦ ਸਰਕਾਰ ਨੂੰ ਭੁਲੇਖਾ ਇਹ ਹੋਊਗਾ ਕਿ ਮੰਡੀ ਆ ਜਿਹੜੀ ਉਹ ਬਹੁਤ ਵੱਡੀ ਥਾਂ, ਤਾਂ ਤੁਹਾਡੇ ਸਾਹਮਣੇ ਆ ਹਾਲੇ ਵੀ ਅੱਧ ਲੋਕ ਨੇ ਜਿਹੜੇ ਉਹ ਰਾਹਾਂ ਦੇ ਵਿੱਚ ਨੇ। ਇਹ ਮੰਡੀ ਆ ਜਿਹੜੀ ਸੰਗਰੂਰ ਦੀ, ਇਹ ਵੀ ਛੋਟੀ ਅੱਜ ਤੁਹਾਨੂੰ ਪਾ ਦਿੱਤੀ ਆ। ਇਸ ਕਰਕੇ ਸਲਾਮ ਕਰਦੇ ਆ ਤੁਹਾਡੇ ਇਸ ਸਿਰੜ ਨੂੰ। ਅੱਜ ਇੱਥੇ ਇਕੱਠੇ ਹੋਏ ਆ ਕਿਉਂਕਿ ਪੰਜਾਬ ਦੇ ਵਿੱਚ ਇੱਕ ਅਣ ਐਲਾਨੀ ਐਮਰਜੈਂਸੀ ਵਾਲਾ ਜਿਹੜਾ ਦੌਰ ਆ, ਉਹਦੇ ਵਿੱਚ ਪੰਜਾਬ ਨੂੰ ਲਿਜਾਇਆ ਜਾ ਚੁੱਕਿਆ। ਇਹ ਐਮਰਜੈਂਸੀ ਪਹਿਲਾਂ ਐਲਾਨੀਆ ਰੂਪ ਦੇ ਵਿੱਚ ਜਿਨ੍ਹਾਂ ਨੇ ਉੱਨੀ ਸੌ ਅੱਸੀ ਉੱਨੀ ਸੌ ਨੱਬੇ ਦੇ ਵਿੱਚ ਦੇਖੀ ਆ, ਉਹਨਾਂ ਨੂੰ ਪਤਾ ਕਿ ਪੁਲਿਸ ਨੂੰ ਵੱਧ ਅਧਿਕਾਰ ਪੁਲਿਸ ਸਟੇਟ ਬਣਾਉਣ ਦਾ ਮਤਲਬ ਕੀ ਹੁੰਦਾ। ਤਾਂ ਇਹ ਅੱਜ ਦੀ ਰੈਲੀ ਉਸ ਜ਼ਬਰ ਖਿਲਾਫ ਆ, ਉਸ ਪੁਲਿਸ ਸਟੇਟ ਨੂੰ ਬਣਾਉਣ ਦੇ ਖਿਲਾਫ ਆ। ਅੱਜ ਦੀ ਰੈਲੀ ਦੇ ਵਿੱਚ ਆਪਾਂ ਇਹ ਵੀ ਮੰਗ ਕਰ ਰਹੇ ਹਾਂ ਕਿ ਜਿਹੜੇ ਸਾਡੇ ਮਜ਼ਦੂਰ ਆਗੂ ਨੇ ਬਿੱਕਰ ਸਿੰਘ ਵਲਟੋਹਾ ਤੇ ਬਾਕੀ ਸਾਥੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ, ਉਹ ਦੋ ਮਹੀਨਿਆਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਕੀਤੇ ਹੋਏ ਨੇ, ਉਹ ਰਿਹਾ ਕੀਤੇ ਜਾਣ। ਤੁਸੀਂ ਇਹ ਦੇਖੋ ਕਿ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਤੋਂ ਪ੍ਰਬੰਧ ਆ ਜਿਹੜਾ ਉਹ ਸਿਰਜਣ ਵੱਲ ਅੱਗੇ ਵਧ ਰਿਹਾ। ਸਾਡੇ ਸਿੱਖ ਇਤਿਹਾਸ ਦੇ ਵਿੱਚ ਵੀ ਜਦੋਂ ਅਸੀਂ ਗੁਰੂਆਂ ਬਾਰੇ ਪੜ੍ਹਦੇ ਹਾਂ ਤਾਂ ਗੁਰੂਆਂ ਨੇ ਮੁਗਲਾਂ ਦੇ ਸਮਾਨਾਂਤਰ ਇੱਕ ਲੋਕਾਂ ਦਾ ਪ੍ਰਬੰਧ ਸਥਾਪਿਤ ਕੀਤਾ। ਯਾਦ ਕਰੋ ਕਿ ਉਹਨਾਂ ਨੇ ਲੰਗਰ ਦੀ ਪ੍ਰਥਾ ਦਿੱਤੀ ਕਿ ਕੋਈ ਵੀ ਕਿਸੇ ਵੀ ਜਾਤ ਦਾ ਹੋ ਸਕਦਾ।
ਕਿਸੇ ਵੀ ਆਰਥਿਕ ਪਿਛੋਕੜ ਚੋਂ ਹੋ ਸਕਦਾ, ਪਰ ਇਕੱਠੇ ਬੈਠ ਕੇ ਲੰਗਰ ਛਕਣਗੇ। ਗੁਰੂ ਗੋਬਿੰਦ ਗੁਰੂ ਹਰਗੋਬਿੰਦ ਜੀ ਤਾਂ ਇੱਥੋਂ ਤੱਕ ਚਲੇ ਗਏ ਕਿ ਮੁਗਲਾਂ ਦੇ ਤਖਤ ਦੇ ਬਰਾਬਰ ਅਕਾਲ ਤਖਤ ਦੀ ਸਾਜਣਾ ਕਰਦੇ ਨੇ ਤੇ ਕਲਗੀ ਲਾ ਕੇ ਬੈਠਦੇ ਨੇ ਉਸ ਦੇ ਉੱਪਰ, ਤੇ ਗੁਰੂ ਗੋਬਿੰਦ ਸਿੰਘ ਜੀ ਲੋਕਾਂ ਦੀ ਜਿਹੜੀ ਫੌਜ ਆ ਉਹ ਖੜੀ ਕਰਦੇ ਨੇ। ਤਾਂ ਜੋ ਸਮੱਸਿਆ ਔਰੰਗਜ਼ੇਬ ਨੂੰ ਜੋ ਉਹ ਆਪਣਾ ਹੱਲ ਦੇਖਣ ਲੱਗੇ। ਇਸ ਕਰਕੇ ਸੰਯੁਕਤ ਕਿਸਾਨ ਮੋਰਚੇ ਦੇ ਉੱਪਰ ਤਾਂ ਤਸ਼ੱਦਦ ਕੀਤਾ ਤੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਤਾਂ ਅੱਖਾਂ 'ਚ ਰੜਕਦੀ ਆ, ਕਿਉਂਕਿ ਇਹ ਸਿਰਫ ਬੰਦਾ ਸਿੰਘ ਬਹਾਦਰ ਨੂੰ ਫੋਟੋ ਦੇ ਰੂਪ ਦੇ ਵਿੱਚ ਪੂਜਦੀ ਨਹੀਂ। ਇਹ ਬੰਦਾ ਸਿੰਘ ਬਹਾਦਰ ਦੀ ਜਿਹੜੀ ਉਹ ਲੜਾਈ ਸੀ ਕਿ ਜ਼ਮੀਨ ਦੀ ਕਾਣੀਪਨ ਦੂਰ ਕਰਨੀ ਆ, ਉਸ ਨੂੰ ਅੱਗੇ ਵਧਾ ਰਹੀ ਆ। ਕੀ ਮੰਗ ਕੀਤੀ ਬਈ? ਇਹੀ ਮੰਗ ਕੀਤੀ ਨਾ ਕਿ ਇੱਕ ਰਾਜੇ ਦੀ ਜ਼ਮੀਨ ਆ ਸਾਢੇ ਨੌ ਸੌ ਏਕੜ, ਤੇ ਉਹ ਜਿਹੜੇ ਬੇਜ਼ਮੀਨੇ ਲੋਕ ਨੇ ਉਹ ਮਜ਼ਦੂਰ ਹੋ ਸਕਦੇ ਨੇ, ਉਹ ਕਿਸਾਨ ਹੋ ਸਕਦੇ ਨੇ, ਉਹਨਾਂ ਦੇ ਵਿੱਚ ਵੰਡੀ ਜਾਣੀ ਚਾਹੀਦੀ ਆ। ਤਾਂ ਇਹਨਾਂ ਨੂੰ ਐਂ ਲੱਗਦਾ ਕਿ ਇਹ ਹੁਣ ਸੱਤਾ ਦੇ ਪਾਵੇ ਨੂੰ ਹੱਥ ਪਾ ਰਹੇ ਨੇ। ਤਾਂ ਕਰਕੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਉੱਪਰ ਅਣ ਐਲਾਨੀ ਪਾਬੰਦੀ ਲਗਾਈ ਹੋਈ ਆ ਇਸ ਸੰਗਰੂਰ ਸ਼ਹਿਰ ਦੇ ਵਿੱਚ। ਇੱਕ ਐਲਾਨੀਆਂ ਪਾਬੰਦੀਆਂ ਲੱਗ ਰਹੀਆਂ ਨੇ। ਤੁਸੀਂ ਦੇਖੋ ਕਿ ਮੋਦੀ ਸਰਕਾਰ ਕਾਨੂੰਨ ਲੈ ਕੇ ਆਉਂਦੀ ਆ ਭਾਰਤੀ ਨਿਆਂ ਸੰਹਿਤਾ, ਜਿਹਦੇ ਵਿੱਚ ਹਰ ਜਿਹੜੀ ਜਮਹੂਰੀ ਗਤੀਵਿਧੀ ਵੀ ਆ, ਤੁਹਾਡਾ ਤੁਸੀਂ ਬੈਠੇ ਹੋ ਇੱਥੇ ਪ੍ਰੋਟੈਸਟ ਕਰ ਰਹੇ ਹੋ, ਇਹ ਪ੍ਰੋਟੈਸਟ ਮੰਡੀ ਦੇ ਵਿੱਚ ਵੀ ਹੋ ਸਕਦਾ, ਇਹ ਸੜਕ ਦੇ ਉੱਪਰ ਵੀ ਹੋ ਸਕਦਾ। ਦਿੱਲੀ 'ਚ ਆਪਾਂ ਸੜਕਾਂ ਉੱਪਰ ਹੀ ਕੀਤਾ।
ਉਹਨਾਂ ਕਾਲੇ ਕਾਰਨਾਮਿਆਂ ਦੇ ਖਿਲਾਫ ਪੰਜਾਬ ਦੇ ਕੋਨੇ-ਕੋਨੇ ਤੋਂ ਚੱਲ ਕੇ ਆਏ ਪੰਜਾਬ ਦੇ ਉਹ ਕਿਰਤੀ ਲੋਕ, ਜਿਨ੍ਹਾਂ ਕਿਰਤੀ ਲੋਕਾਂ ਨੇ ਬਾਬੇ ਨਾਨਕ ਦੇ ਰਾਹ ਨੂੰ ਅਪਣਾਉਂਦੇ ਹੋਏ, ਬਾਬੇ ਰਾਹ ਦੇ ਉਸ ਸੰਘਰਸ਼ ਦੇ ਨਾਅਰੇ ਨੂੰ ਬੁਲੰਦ ਕਰਦੇ ਹੋਏ ਇਥੋਂ ਦੀਆਂ ਰਾਜ ਕਰਦੀਆਂ ਸਰਕਾਰਾਂ ਨੂੰ, ਉਹਨਾਂ ਦੀਆਂ ਲੋਕਾਂ ਦੀ ਲੋਕਾਂ ਦੇ ਉੱਤੇ ਦਮਨ ਕਰਨ ਵਾਲੀਆਂ ਨੀਤੀਆਂ ਦੇ ਖਿਲਾਫ ਹਮੇਸ਼ਾ ਸੰਘਰਸ਼ ਦੇ ਮੈਦਾਨ ਦੇ ਵਿੱਚ ਡਟਣ ਵਾਲੇ ਕਿਰਤੀ ਲੋਕੋ, ਜਿਵੇਂ ਪਹਿਲਾਂ ਵੀ ਮੇਰੇ ਤੋਂ ਸਾਥੀ ਜਿਹੜੇ ਦੱਸ ਕੇ ਗਏ ਆ ਕਿ ਕਿਵੇਂ ਇਥੋਂ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹ ਇਥੋਂ ਦੇ ਉਹਨਾਂ ਲੋਕਾਂ ਦੀ ਰਾਖੀ ਕਰਨ ਦੇ ਲੱਗੀ ਹੋਈ ਆ। ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਉੱਤੇ ਆਈ ਸੀ ਤਾਂ ਲੋਕਾਂ ਨੂੰ ਬੜੇ ਸੋਹਣੇ ਤੇ ਲਾਰਿਆਂ ਦੇ ਕੇ ਗਈ ਸੀ ਕਿ ਅਸੀਂ ਆਮ ਘਰਾਂ ਦੇ ਧੀਆਂ ਪੁੱਤਾਂ, ਸਾਡੀ ਸਰਕਾਰ ਲੋਕਾਂ ਦੀਆਂ ਸੱਥਾਂ ਦੇ ਵਿੱਚੋਂ ਚੱਲੂਗੀ। ਪਰ ਜਿਉਂ ਹੀ ਜੀਂਦ ਦੇ ਰਾਜੇ ਦੀ ਜਿਹੜੀ ਉਹ ਨੌ ਸੌ ਸਤਾਈ ਏਕੜ ਜ਼ਮੀਨ ਇਥੋਂ ਦੇ ਕਿਰਤੀ ਲੋਕਾਂ ਨੇ ਇਥੋਂ ਦੇ ਕਿਰਤੀ ਲੋਕਾਂ ਦੇ ਵਿੱਚ ਵੰਡਣ ਦਾ ਐਲਾਨ ਕੀਤਾ, ਤਾਂ ਇਥੋਂ ਦੇ ਆਮ ਆਦਮੀ ਪਾਰਟੀ ਦੇ ਸੱਤੀ ਕੱਪੜੀ ਅੱਗ ਲੱਗੀ ਆ। ਸੋ ਇਸ ਕਰਕੇ ਇਥੋਂ ਦੇ ਜਿਹੜੇ ਪ੍ਰਸ਼ਾਸਨ, ਇਥੋਂ ਦਾ ਜਿਹੜਾ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਇਹ ਗੱਲ ਦੇ ਉੱਤੇ ਜ਼ੋਰ ਦੇ ਕੇ ਇਸ ਗੱਲ ਨੂੰ ਪੁਗਾਉਣ ਦੇ ਵਿੱਚ ਲੱਗਿਆ ਹੋਇਆ ਸੀ ਕਿ ਇਥੋਂ ਦੇ ਜਿਹੜੇ ਮਜ਼ਦੂਰ ਨੇ ਉਹ ਲਾਲ ਝੰਡੇ ਦੀ ਅਗਵਾਈ ਦੇ ਵਿੱਚ ਇੱਥੋਂ ਦੇ ਰਾਜੇ ਦੀ ਜ਼ਮੀਨ ਦੇ ਉੱਤੇ ਕਬਜ਼ਾ ਕਰਨ ਜਾ ਰਹੇ ਆ। ਪਰ ਅਸੀਂ ਦੱਸਣਾ ਚਾਹੁੰਦੇ ਆ ਕਿ ਇੱਥੋਂ ਦੇ ਡੀਸੀ ਸਾਹਿਬ, ਇੱਥੋਂ ਦੇ ਐਸਐਸਪੀ ਸਾਹਿਬ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਇੱਥੋਂ ਦੇ ਉਹ ਕਿਰਤੀ ਲੋਕ ਲਾਲ ਝੰਡੇ ਦੀ ਅਗਵਾਈ ਦੇ ਵਿੱਚ ਉੱਥੋਂ ਦੀ ਉਹ ਜ਼ਮੀਨ ਦੇ ਉੱਤੇ ਕਬਜ਼ਾ ਕਰਨ ਨਹੀਂ ਜਾ ਰਹੇ ਸੀ। ਇੱਥੋਂ ਦੀ ਉਹ ਜ਼ਮੀਨ ਦੇ ਉੱਤੇ ਜਿਹੜੇ ਲੋਕਾਂ ਨੇ ਇੱਥੋਂ ਦੇ ਕਬਜ਼ਾ ਕੀਤਾ ਹੋਇਆ ਲੰਬੇ ਸਮੇਂ ਦੇ ਉੱਤੋਂ, ਪਿਛਲੇ ਬਹੁਤ ਸਾਲਾਂ ਦੇ ਉੱਤੋਂ, ਉਹ ਜ਼ਮੀਨ ਦੇ ਉੱਤੋਂ ਕਬਜ਼ਾ ਛੁਡਾ ਕੇ ਉਹਨਾਂ ਲੋਕਾਂ ਦਾ ਕਬਜ਼ਾ ਕਰਾਉਣ ਜਾ ਰਹੇ ਸੀ ਜਿਹੜੇ ਉਹ ਜ਼ਮੀਨ ਦੇ ਅਸਲੀ ਮਾਲਕ ਆ। ਸੋ ਇਸ ਕਰਕੇ ਇਹ ਚੀਜ਼ ਤੋਂ ਸਾਨੂੰ ਸਾਫ਼ ਤੇ ਸਪਸ਼ਟ ਜਿਹੜੀ ਆ ਉਹ ਗੱਲ ਸਮਝ ਲੈਣੀ ਚਾਹੀਦੀ ਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਪਿਛਲੇ ਦਿਨਾਂ ਦੇ ਅੰਦਰ ਬਿਕਰਮਜੀਤ ਮਜੀਠੀਆ ਨੂੰ ਜੇਲ੍ਹ ਦੇ ਵਿੱਚ ਸੁੱਟ ਕੇ ਇਹ ਚੀਜ਼ ਦਾ ਖੇਖਣ ਕਰਦਾ ਕਿ ਇੱਥੋਂ ਦੇ ਲੋਕਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਮੈਂ ਇੱਥੋਂ ਦੇ ਜਿਹੜੇ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹ ਸਾਡੇ ਲੋਕਾਂ ਦੀ ਸਰਕਾਰ ਆ, ਕਿ ਇੱਥੋਂ ਦੇ ਅਕਾਲੀਆਂ ਨੇ, ਇੱਥੋਂ ਦੇ ਕਾਂਗਰਸੀਆਂ ਨੇ ਜਿਹੜੀਆਂ ਵੱਡੀਆਂ ਵੱਡੀਆਂ ਜਾਇਦਾਦਾਂ ਬਣਾਈਆਂ ਨੇ, ਜਿਹੜੀਆਂ ਦੋ ਨੰਬਰ ਦੇ ਉੱਤੇ ਆਪਦਾ ਪੈਸੇ ਦੀਆਂ ਢੇਰੀਆਂ ਇਕੱਠੀਆਂ ਕੀਤੀਆਂ ਨੇ, ਅਸੀਂ ਉਹ ਢੇਰੀਆਂ ਨੂੰ ਖੁਰਚ ਕੇ ਪਰਾਂ ਲੈ ਕੇ ਜਾਣਾ। ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜੀ ਨੌ ਸੌ ਸਤਾਈ ਕਿੱਲੇ ਜ਼ਮੀਨ ਸੀ ਉਹ ਜੀਂਦ ਵਾਲੇ ਰਾਜੇ ਦੀ, ਉਹਦੇ ਤੋਂ ਡੇਢ ਸੌ ਏਕੜ ਜ਼ਮੀਨ ਮਜੀਠੀਏ ਦੇ ਸਹੁਰਿਆਂ ਦੀ ਜ਼ਮੀਨ ਆ। ਇਸ ਕਰਕੇ ਇੱਥੋਂ ਦਾ ਭਗਵੰਤ ਮਾਨ ਉਹ ਜੀਂਦ ਵਾਲੇ ਰਾਜੇ ਦੇ ਹੱਕ ਦੇ ਵਿੱਚ ਨਹੀਂ ਖੜਿਆ, ਸਿੱਧਾ ਤੇ ਸਾਫ਼ ਮਜੀਠੀਏ ਦੇ ਸਹੁਰਿਆਂ ਦੀ ਪਿੱਠ ਦੇ ਉੱਤੇ ਖੜਿਆ। ਇਸ ਕਰਕੇ ਇਹ ਚੀਜ਼ ਦਾ ਸਾਨੂੰ ਭੁਲੇਖਾ ਨਹੀਂ ਰੱਖਣਾ ਚਾਹੀਦਾ। ਅਸੀਂ ਸਾਫ਼ ਤੇ ਸਪਸ਼ਟ ਪਹਿਲਾਂ ਹੀ ਸੀ ਕਿ ਆਮ ਆਦਮੀ ਪਾਰਟੀ ਜਿਹੜੀ ਆ ਉਹਨੇ ਕੁਰਸੀ ਚੇਂਜ ਕਰ ਲੈਣੀ ਆ, ਇੱਥੋਂ ਨੀਲਿਆਂ ਦੇ ਥਾਂ ਦੇ ਉੱਤੇ ਚਿੱਟਿਆਂ ਨੇ ਬਹਿ ਜਾਣਾ, ਪਰ ਇੱਥੋਂ ਦੇ ਜਿਹੜੀਆਂ ਨੀਤੀਆਂ ਨੇ, ਉਹਨਾਂ ਦੀਆਂ ਜਿਹੜੀਆਂ ਪਾਲਿਸੀਆਂ ਨੇ, ਉਹ ਲੋਕਾਂ ਦੇ ਵਿਰੋਧ ਦੇ ਵਿੱਚ ਜਾਣੀਆਂ ਨੇ। ਇਸ ਕਰਕੇ ਜੇ ਲੋਕਾਂ ਨੇ ਆਪਣੀ ਹੋਣੀ ਦਾ ਮਾਲਕ ਬਣਨਾ, ਜੇ ਲੋਕਾਂ ਨੇ ਇੱਥੋਂ ਦੇ ਕਿਰਤ ਕਰਕੇ ਖਾਣ ਵਾਲੇ ਲੋਕ, ਜਿਹੜੇ ਬਾਬੇ ਨਾਨਕ ਦੇ ਪੈਰੋਕਾਰ ਆ, ਜਿਹੜੇ ਇੱਥੋਂ ਦੇ ਸ਼ਹੀਦ ਭਗਤ ਸਿੰਘ ਦਾ ਰਾਜ, ਜਿੱਥੇ ਮਨੁੱਖ ਹੱਥੋਂ ਮਨੁੱਖ ਦੀ ਲੁੱਟ ਨਾ ਹੋਵੇ, ਜੋ ਰਾਜ ਸਿਰਜਣਾ ਚਾਹੁੰਦੇ ਹੋ, ਤਾਂ ਜਿਹੜੇ ਆ ਲੋਕ ਨੇ, ਇਹਨਾਂ ਲੋਕਾਂ ਦੀ ਅਗਵਾਈ ਦੇ ਵਿੱਚ ਉਹ ਰਾਜ ਜਿਹੜਾ ਉਹ ਸਿਰਜਿਆ ਜਾ ਸਕਦਾ। ਅਸੀਂ ਉਹ ਵੋਟਾਂ ਦੇ ਡੱਬਿਆਂ ਦੇ ਵਿੱਚੋਂ, ਇੱਥੋਂ ਦੇ ਪਾਰਲੀਮੈਂਟ ਸਿਸਟਮਾਂ ਦੇ ਵਿੱਚੋਂ ਜਿਹੜੇ ਅੱਜ ਦੀ ਇਸ ਸਟੇਜ ਦੇ ਉੱਤੇ ਵੱਖ-ਵੱਖ ਬੁਲਾਰੇ ਬੋਲ ਕੇ ਜਾਣਗੇ, ਇਹ ਤੁਸੀਂ ਭੁਲੇਖਾ ਕੱਢ ਕੇ ਵੇਖ ਲਿਓ, ਉਹਨਾਂ ਦੇ ਵਿੱਚੋਂ ਕਿਸੇ ਨੂੰ ਮੰਤਰੀ, ਕਿਸੇ ਨੂੰ ਐਮਐਲਏ, ਕਿਸੇ ਨੂੰ ਮੁੱਖ ਮੰਤਰੀ ਬਣਾ ਕੇ ਦੇਖ ਲਿਓ, ਪਰ ਉਹਨਾਂ ਨੇ ਖੜਨਾ ਉਹਨਾਂ ਦੇ ਪਾਸੇ ਆ। ਉਹ ਓਨਾ ਚਿਰ ਹੀ ਤੁਹਾਡੇ ਨਾਲ ਖੜਦਾ ਆ ਜਿੰਨਾ ਚਿਰ ਇਹ ਲੋਕਾਂ ਦੇ ਨਾਲ ਇਹ ਝੰਡੇ ਤੇ ਜਿਹੜਾ ਡੰਡਾ ਹੈ ਬੁਲੰਦ ਕਰਨਾ। ਇਸ ਕਰਕੇ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਨੇ ਲੋਕਾਂ ਦੇ ਉੱਤੇ ਇਹ ਪੁਲਿਸ ਦੇ ਰਾਜ ਨੂੰ ਥੋਪ ਕੇ, ਇੱਕ ਉਹ ਕੁਹਾੜਾ ਚਲਾ ਕੇ ਇਹ ਭਰਮ ਪਾਲਿਆ ਕਿ ਅਸੀਂ ਇੱਥੋਂ ਦੇ ਸੰਘਰਸ਼ ਕਰਨ ਵਾਲੇ ਲੋਕਾਂ ਦੀ ਆਵਾਜ਼ ਨੂੰ ਜਿਹੜੀ ਉਹ ਦੱਬ ਲਾਂਗੇ। ਪਰ ਉਹ ਪੜ੍ਹਿਆ ਨਹੀਂ ਉਹਨਾਂ ਨੇ ਇਤਿਹਾਸ, ਜਾਂ ਉਹਨਾਂ ਨੂੰ ਪੜ੍ਹਾਉਣ ਵਾਲਾ ਕੋਈ ਹੈ ਨਹੀਂ ਕਿ ਇਹ ਤਾਂ ਪੰਜਾਬ ਦੇ ਜੰਮਿਆਂ ਨੂੰ ਤਾਂ ਨਿੱਤ ਮੁਹਿੰਮਾਂ ਦੇ ਵਿੱਚ ਰਹਿੰਦੇ ਆ, ਤੇ ਉਹਨਾਂ ਨੇ ਤਾਂ ਇਸ ਕਹਾਵਤਾਂ ਨੂੰ ਸੁਣ ਸੁਣ ਕੇ ਆਪਦੇ ਵੱਡੇ ਹੋਇਆ ਤੇ ਜਵਾਨ ਹੋਇਆ। ਉਹ ਤਾਂ ਇਹ ਸੁਣਦੇ ਆ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਸਾਨੂੰ ਵੜਦਾ ਅਸੀਂ ਦੂਰ ਤਮੋਣੇ ਹੋਏ। ਇਹ ਤੁਸੀਂ ਉਹਨਾਂ ਨੂੰ ਭੁਲੇਖਾ ਸੀ ਕਿ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵਾਲੇ ਹਜ਼ਾਰ, ਦੋ ਹਜ਼ਾਰ, ਚਾਰ ਹਜ਼ਾਰ ਦੀ ਗਿਣਤੀ ਦੇ ਅੰਦਰ ਅਸੀਂ ਉਹਨੂੰ ਦੱਬ ਲਾਂਗੇ, ਜੇਲ੍ਹਾਂ ਦੇ ਵਿੱਚ ਸੁੱਟ ਲਾਂਗੇ। ਅੱਜ ਦਸ ਹਜ਼ਾਰਾਂ ਦੀ ਗਿਣਤੀ ਦੇ ਅੰਦਰ ਇਹ ਚੀਜ਼ ਦੀ ਗਵਾਹੀ ਭਰਦਾ ਕਿ ਜੇ ਤੁਸੀਂ ਸੰਘਰਸ਼ ਕਰਨ ਵਾਲੇ ਲੋਕਾਂ ਦੇ ਉੱਤੇ ਕੁਹਾੜਾ ਚਲਾਓਗੇ ਤਾਂ ਇਹ ਮੰਨੂ ਦੀ ਦਾਤਰੀ ਜਿਹੜੀ ਆ ਉਹ ਕਹਾਵਤ ਆ, ਉਹਨੂੰ ਇਹ ਫਿਰ ਦੁਹਰਾਉਣਗੇ। ਇਸ ਕਰਕੇ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਇੱਥੋਂ ਦੀ ਸਰਕਾਰ ਨੂੰ, ਨਹੀਂ ਇਹ ਲੋਕ ਨੇ ਜਿਹੜੇ ਉਹਨੂੰ ਨਿਲਾਮੀ ਯਾਦ ਜਿਹੜੀ ਕਰਵਾ ਦੇਣਗੇ। ਇਹਨਾਂ ਸ਼ਬਦਾਂ ਦੇ ਨਾਲ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਐਨੀ ਲੰਮੀ ਹੈ ਸਾਡੀ ਕਤਾਰ ਲੋਕੋ, ਐਨੀ ਲੰਮੀ ਹੈ ਸਾਡੀ ਕਤਾਰ ਲੋਕੋ। ਅੱਜ ਸੰਗਰੂਰ ਦੀ ਧਰਤੀ ਦੇ ਉੱਤੇ ਇਕੱਤਰ ਹੋਏ ਮੇਰੇ ਮਿਹਨਤਕਸ਼ ਕਿਸਾਨ, ਮਜ਼ਦੂਰ, ਮੁਲਾਜ਼ਮ, ਵਿਦਿਆਰਥੀ ਸਮੂਹ ਹਿੱਸਾ ਜਿਹੜਾ ਹਮੇਸ਼ਾ ਲੁਕਾਈ ਦੀ ਗੱਲ ਕਰਦਾ ਹੈ, ਤੇ ਅੱਜ ਜਿਹੜਾ ਸੰਗਰੂਰ ਦੀ ਧਰਤੀ ਦੇ ਉੱਤੇ ਅਸੀਂ ਇਕੱਠੇ ਹੋਏ ਆ, ਜੋ ਪੰਜਾਬ ਸਰਕਾਰ ਦੇ ਵੱਲੋਂ ਅਣ ਐਲਾਨੀ ਪਾਬੰਦੀ ਲਾ ਕੇ ਮਜ਼ਦੂਰਾਂ ਤੇ ਕਿਸਾਨਾਂ ਦੀ ਆਵਾਜ਼ ਨੂੰ ਆ ਜਿਹੜਾ ਉਹ ਦੱਬਣ ਦੇ ਲਈ ਆ ਜਿਹੜਾ ਜ਼ੋਰ ਲਾਇਆ ਜਾ ਰਿਹਾ ਹੈ। ਅਸੀਂ ਇੱਥੇ ਦੀ ਸਰਕਾਰ ਨੂੰ ਇਹ ਚੁਣੌਤੀ ਦਿੰਦੇ ਆ ਤੇ ਨਾਲ ਦੀ ਨਾਲ ਉਹ ਇਤਿਹਾਸ ਆ ਜਿਹੜਾ ਉਹ ਇਤਿਹਾਸ ਦੀ ਯਾਦ ਦਿਲਾਉਣਾ ਚਾਹੁੰਦੇ ਆ ਕਿ ਜਦੋਂ ਇਸ ਧਰਤੀ ਦੇ ਉੱਤੇ ਉਸ ਹਾਕਮਾਂ ਨੇ ਉਹ ਜ਼ੋਰ ਲਾ ਕੇ ਸਾਡੇ ਸਿੱਖ ਇਤਿਹਾਸ ਦੇ ਵਿੱਚ ਵੀ ਆ ਜਿਹੜਾ ਉਹ ਸੀਸ ਕਲਮ ਦੇ ਉੱਤੇ ਇਨਾਮ ਰੱਖੇ ਸੀ ਤੇ ਉਹ ਕਦੇ ਸੀਸ ਨੇ ਜਿਹੜੇ ਕਦੇ ਖਤਮ ਨਹੀਂ ਹੋਏ ਸੀ। ਅੱਜ ਇਹਨਾਂ ਨੂੰ ਲੱਗਦਾ ਹੈ ਕਿ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਆਗੂਆਂ ਨੂੰ ਮੀਟਿੰਗਾਂ ਦੇ ਬਹਾਨੇ ਬੁਲਾ ਕੇ ਜੇਲ੍ਹਾਂ ਦੇ ਵਿੱਚ ਸੁੱਟਣ ਦੇ ਨਾਲ ਹੈ ਜਿਹੜੀ ਇਹ ਆਵਾਜ਼ ਆ ਜਿਹੜੀ ਉਹ ਦਬ ਜੂਗੀ। ਇਹ ਭਰਮ ਹੋ ਸਕਦਾ ਇਹਨਾਂ ਨੂੰ। ਅੱਜ ਪੰਜਾਬ ਦੇ ਲੋਕ ਇੱਥੇ ਬੈਠੇ ਇਸ ਗੱਲ ਦੀ ਗਵਾਹੀ ਭਰਦੇ ਨੇ ਕਿ ਭਗਵੰਤ ਮਾਨ, ਤੂੰ ਇਹ ਭਰਮ ਆ ਜਿਹੜਾ ਪਾਲਣਾ ਛੱਡ ਦੇ। ਤੂੰ ਗੱਲ ਜਿਹੜੀ ਜ਼ਮੀਨ ਦੀ ਕਰਦਾ ਹੈ, ਇਹ ਲੋਕਾਂ ਦੀ ਜ਼ਮੀਨ ਹੈ। ਚਾਹੇ ਉਹ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਹੈ, ਚਾਹੇ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਹੈ, ਚਾਹੇ ਜ਼ਮੀਨ ਦੇ ਉੱਤੇ ਲੜ ਰਹੀਆਂ ਹੋਰ ਜਥੇਬੰਦੀਆਂ ਨੇ, ਉਹ ਜ਼ਮੀਨ ਦੀ ਗੱਲ ਕਰਨਗੀਆਂ, ਆਪਣੇ ਹੱਕਾਂ ਦੇ ਲਈ ਲੜਦੀਆਂ ਆ ਰਹੀਆਂ ਨੇ ਤੇ ਉਹ ਲੜਨਗੀਆਂ। ਇੱਥੇ ਕਦੀ ਨੌ ਸੌ ਸਤਾਈ ਏਕੜ ਜ਼ਮੀਨ ਦੀ ਗੱਲ ਨਹੀਂ ਅਸੀਂ ਕਰਨ ਆਏ। ਇਹ ਸਾਡੇ ਲੋਕਾਂ ਦੀ ਅਮਾਨਤ ਹੈ। ਇਹ ਲੋਕਾਂ ਨੇ ਆਪਣੇ ਹੱਕ ਅਧਿਕਾਰ ਨੇ ਜਿਹੜੇ ਉਹ ਲਾਲ ਝੰਡੇ ਦੇ ਜ਼ੋਰ ਦੇ ਉੱਤੇ, ਉਹ ਕਿਸਾਨੀ ਦੇ ਝੰਡੇ ਦੇ ਜ਼ੋਰ ਦੇ ਉੱਤੇ ਆ ਜਿਹੜਾ ਆਪਦੇ ਜ਼ਮੀਨਾਂ ਨੇ ਜਿਹੜੀਆਂ ਆਪਦੇ ਉਹਨਾਂ ਦੇ ਉੱਤੇ ਕਬਜ਼ੇ ਕਰਨੇ ਨੇ, ਕਿਉਂਕਿ ਉਹਨਾਂ ਦਾ ਹੱਕ ਹੈ, ਅਧਿਕਾਰ ਹੈ। ਇਸ ਤੋਂ ਇਲਾਵਾ ਜਿਹੜੇ ਪਿੰਡਾਂ ਦੇ ਵਿੱਚ ਜ਼ਮੀਨਾਂ ਨਜ਼ੂਲ ਪਈਆਂ ਨੇ, ਜਿਨ੍ਹਾਂ ਦੇ ਉੱਤੇ ਨਜਾਇਜ਼ ਤੌਰ ਦੇ ਉੱਤੇ ਕਬਜ਼ੇ ਕੀਤੇ ਹੋਏ ਨੇ ਤਕੜੇ ਲੋਕਾਂ ਨੇ, ਤੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਇੱਥੇ ਦੇ ਜਿਹੜੇ ਪੋਲੀਟੀਕਲ ਬੰਦੇ ਨੇ, ਇੱਥੇ ਦੀਆਂ ਸਰਕਾਰਾਂ ਦੇ ਵਿੱਚ ਬੈਠੇ ਬੰਦੇ ਨੇ, ਅਫਸਰਸ਼ਾਹੀਆਂ ਬੈਠੀਆਂ ਨੇ, ਤੇ ਸੌ ਏਕੜਾਂ ਦੇ ਵਿੱਚ ਉਹਨਾਂ ਦੇ ਕਬਜ਼ੇ ਨੇ ਜਿਹੜੇ ਉਹ ਜ਼ਮੀਨਾਂ ਦੇ ਉੱਤੇ ਕਬਜ਼ੇ ਨੇ, ਤੇ ਉਹਨਾਂ ਕਬਜ਼ਿਆਂ ਨੂੰ ਆ ਜਿਹੜਾ ਸਰਕਾਰ ਹੈ ਉਹ ਛੁਡਵਾਉਣ ਦੀ ਬਜਾਏ ਜਦੋਂ ਲੋਕ ਆਪਦੇ ਹੱਕਾਂ ਦੀ ਗੱਲ ਕਰਦੇ ਨੇ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਤੁੰਦੀ ਆ ਰਹੀ ਆ। ਇਸ ਕਰਕੇ ਇਹ ਭਰਮ ਆ ਜਿਹੜਾ ਇਹ ਸਾਨੂੰ ਕੱਢਣਾ ਪੈਣਾ। ਅਸੀਂ ਨਜ਼ੂਲ ਜ਼ਮੀਨ ਦੀ ਇਕੱਲੇ ਦੀ ਗੱਲ ਨਹੀਂ ਕਰਦੇ। ਪਿੰਡਾਂ ਦੇ ਵਿੱਚ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੀ ਅਗਵਾਈ ਦੇ ਹੇਠ, ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਦੀ ਅਗਵਾਈ ਦੇ ਹੇਠ ਸੈਂਕੜੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਲਾਮਬੰਦ ਕਰਕੇ, ਆ ਪੇਂਡੂ ਦਲਿਤ ਮਜ਼ਦੂਰਾਂ ਨੂੰ ਲਾਮਬੰਦ ਕਰਕੇ ਪੰਚਾਇਤੀ ਜ਼ਮੀਨਾਂ ਦੇ ਵਿੱਚੋਂ ਆ ਜਿਹੜਾ ਤੀਜੇ ਹਿੱਸੇ ਦਾ ਉਹਨਾਂ ਨੂੰ ਹੱਕ ਆ ਜਿਹੜਾ ਉਹ ਦਵਾਇਆ ਤੇ ਅੱਜ ਉਹਨਾਂ ਨੂੰ ਜ਼ਮੀਨਾਂ ਵਾਲੇ ਕੀਤਾ ਤੇ ਜਥੇਬੰਦੀਆਂ ਦੀ ਤਾਕਤਾਂ ਦੇ ਨਾਲ ਹੋਇਆ। ਇਸ ਕਰਕੇ ਇਹ ਵਹਿਮ ਹੈ ਜਿਹੜਾ ਭਗਵੰਤ ਮਾਨ ਨੂੰ ਹੋ ਸਕਦਾ ਹੈ, ਤੇ ਇਸ ਤੋਂ ਪਹਿਲਾਂ ਵੀ ਜਿਹੜੀਆਂ ਸਰਕਾਰਾਂ ਆਉਂਦੀਆਂ ਨੇ ਉਹਨਾਂ ਨੂੰ ਵੀ ਇਹ ਭਰਮ ਹੋ ਸਕਦਾ ਹੈ ਕਿ ਅਸੀਂ ਸੱਤਾ ਦੇ ਵਿੱਚ ਬੈਠੇ ਆ, ਸਾਡੇ ਲਵੇ ਪਤਾ ਨਹੀਂ ਕੀ ਤਾਕਤ ਹੈ। ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਆ ਕਿ ਲੋਕਾਂ ਤੋਂ ਤਾਕਤ ਹੈ ਜਿਹੜੀ ਉਹ ਕੋਈ ਵੱਡੀ ਤਾਕਤ ਨਹੀਂ ਹੁੰਦੀ ਹੈਗੀ। ਤੁਸੀਂ ਜ਼ੋਰ ਲਾ ਲਓ, ਲੈਂਡ ਪੂਲਿੰਗ ਬਣਾ ਲਓ ਜਾਂ ਹੋਰ ਜਬਰੀ ਜ਼ਮੀਨਾਂ ਖੋਹਣ ਦੀਆਂ ਕੋਸ਼ਿਸ਼ਾਂ ਕਰੋਗੇ, ਇਹ ਲੋਕ ਨੇ, ਇਹ ਲੋਕਾਂ ਨੂੰ ਸਪਰਿੰਗ ਵਾਂਗੂ ਦੱਬੋਗੇ ਤੇ ਦੁੱਗਣੇ ਚੌਗਣੇ ਹੋ ਕੇ ਨਿਕਲਣਗੇ। ਇਸ ਕਰਕੇ ਅਸੀਂ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਦੇ ਵੱਲੋਂ ਤੇ ਇੱਥੇ ਇਕੱਤਰ ਹੋਈਆਂ ਸਾਰੀਆਂ ਸਮੂਹ ਜਥੇਬੰਦੀਆਂ ਦੇ ਵੱਲੋਂ, ਜਿਹੜੇ ਜਥੇਬੰਦੀਆਂ ਦੇ ਉੱਤੇ ਐਲਾਨੀ ਪਾਬੰਦੀ ਲਾਈ ਹੈ ਜਾਂ ਸਾਡੇ ਆਗੂਆਂ ਨੂੰ ਗ੍ਰਿਫਤਾਰ ਕੀਤਾ, ਅਸੀਂ ਫੌਰੀ ਤੌਰ ਦੇ ਉੱਤੇ ਉਹਨਾਂ ਦੀ ਰਿਹਾਈ ਦੀ ਆ ਜਿਹੜੀ ਮੰਗ ਕਰਦੇ ਹਾਂ। ਸੋ ਇਹਨਾਂ ਬੇਨਤੀਆਂ ਦੇ ਨਾਲ ਸਾਰੇ ਸਾਥੀਆਂ ਦਾ ਧੰਨਵਾਦ। ਜੈ।